ਹੋਰ ਵੀਰੇ, ਆਜੋ, ਜੁੜ ਜਾਓ ਫਿਰ ਨਾਲ ਲਾਈਵ ਦੇ। ਆਜੋ ਆਜੋ, ਲਾਈਵ ਦੇ ਨਾਲ ਜੁੜ ਜਾਓ ਵੀਰੇ, ਕਰੀਏ ਕੋਈ ਦਿਲ ਦੀਆਂ ਗੱਲਾਂ ਸਾਂਝੀਆਂ ਆਪਾਂ ਵੀ। ਅੱਜ ਘੱਟੋ ਘੱਟ ਵੀ 6 ਮਹੀਨਿਆਂ ਬਾਅਦ ਆਪਾਂ ਲਾਈਵ ਆ ਰਹੇ ਹੈਗੇ ਤੇ ਆਜੋ, ਕਰ ਦਿਆਂਗੇ ਦਿਲ ਦੀਆਂ ਗੱਲਾਂ ਸਾਂਝੀਆਂ ਆਪਾਂ। ਤੇ ਆਜੋ ਜਲਦੀ, ਕਿਉਂਕਿ ਫਿਰ ਮੈਂ ਜਾਣਾ ਗਾ ਖਬਰ ਲਾਉਣ ਥੋੜ੍ਹੇ ਟਾਈਮ ਨੂੰ। ਕਦੇ ਵੀ ਉਹਨਾਂ ਦਾ ਫੋਨ ਆ ਸਕਦਾ ਗਾ। ਖਬਰ ਲਾਉਣ ਜਾਣਾ ਸੀਗਾ ਮੈਂ ਤੇ ਉਹਨਾਂ ਦਾ ਫੋਨ ਕਦੇ ਵੀ ਆ ਸਕਦਾ ਗਾ। ਤੇ ਫਿਰ ਅੱਜ ਮੰਤਰੀ ਸਾਹਿਬ ਆ ਰਹੇ ਨੇ ਪਟਿਆਲੇ, ਉੱਥੇ ਜਾਣਾ ਸੀਗਾ। ਤੇ ਆਜੋ ਵੀਰੇ, ਕਰਦੇ ਹਾਂ ਦਿਲ ਦੀਆਂ ਗੱਲਾਂ। ਬਹੁਤ ਬਹੁਤ ਧੰਨਵਾਦ ਵੀਰੇ। ਆਜੋ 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 ਆਜੋ। ਸਤਿ ਸ੍ਰੀ ਅਕਾਲ ਵੀਰੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਦੱਸੋ, ਸਾਰੇ ਠੀਕ ਠਾਕ ਆ? ਹਾਂ, ਵਧੀਆ ਵੀਰੇ, ਵਧੀਆ। ਹੋਰ ਤੁਸੀਂ ਦੱਸੋ, ਕੀ ਬਣਦਾ ਹੁੰਦਾ? ਹਾਂ ਵੀਰੇ, ਤੇ ਮੈਂ ਪੱਤਰਕਾਰ ਹਾਂ ਵੀਰੇ। ਕਿਸੇ ਨੇ ਵੀ ਕੋਈ ਖਬਰ ਲਵਾਉਣੀ ਹੁੰਦੀ ਆ ਟੀਵੀ ਤੇ, ਆਪਣੇ ਕੋਲੇ ਚੜ੍ਹਦੀ ਕਲਾ ਟਾਈਮ ਟੀਵੀ ਚੈਨਲ ਆ, ਸਪੋਕਸਮੈਨ ਅਖਬਾਰ ਆ ਵੀਰੇ। ਚੜ੍ਹਦੀ ਕਲਾ ਵੀ ਆਪਣੇ ਕੋਲੇ ਹੈਗਾ ਗਾ, ਸਪੋਕਸਮੈਨ ਅਖਬਾਰ ਹੈਗਾ ਗਾ। ਤੇ ਹਾਂ ਵੀਰੇ, ਦੋਨੇ ਅਦਾਰੇ ਵਧੀਆ ਨੇਗੇ, ਐਨ ਸਿਰੇ ਦੇ ਅਦਾਰੇ ਨੇ ਵਧੀਆ। ਤੇ ਆ ਜਾਓ, ਤੁਹਾਡਾ ਮੋਸਟ welcome, ਜੀ ਆਇਆਂ ਨੂੰ ਤੁਹਾਨੂੰ। ਹਾਂ, ਸਾਰੇ ਮੇਰੇ ਵੀਰ ਭੈਣਾਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਤੇ ਆਜੋ ਫਿਰ ਆਪਾਂ ਠੀਕ ਮਿਲਦੇ ਆਂਗੇ ਪਟਿਆਲੇ, ਦੇਖਦੇ ਆਂਗੇ। ਹਾਂ, ਮੈਨੂੰ ਲੱਗਦਾ ਵਿੱਚ ਫੋਨ ਆ ਰਿਹਾ ਹੈਗਾ ਸ਼ਾਇਦ। ਤੇ ਹਾਂ।